ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਸੁਸ਼ੀਲ ਢਿੰਗੜਾ ਤੇ ਤੁਸੀਂ ਵੇਖ ਰਹੇ ਹੋ ਏਕਤਾ ਲਹਿਰ ਨਿਊਜ਼। ਏਕਤਾ ਲਹਿਰ ਨਿਊਜ਼ ਦੀ ਮੁਹਿੰਮ ਜਿਹੜੀ ਲਗਾਤਾਰ ਜਾਰੀ ਆ, ਪੰਜਾਬ ਜਿਹੜਾ NRI ਵੀਰਾਂ ਦੇ ਸਹਾਰੇ, ਜੋ ਅੱਜ ਵਿਸ਼ਵ ਦੇ ਵਿੱਚ ਮਹਾਮਾਰੀ ਫੈਲੀ ਆ ਕਰੋਨਾ ਵਾਇਰਸ ਦੀ ਨਾਂ ਦੀ, ਉਸ ਮਹਾਮਾਰੀ ਦੇ ਵਿੱਚ NRI ਵੀਰ ਬਹੁਤ ਅੱਗੇ ਹੋ ਕੇ ਨਿਕਲ ਰਹੇ ਨੇ। ਉਹਨਾਂ ਦੇ ਵਿੱਚ ਅਸੀਂ ਅੱਜ ਉਸੇ ਲੜੀ ਦੇ ਵਿੱਚ ਅਸੀਂ ਅੱਜ ਪਹੁੰਚੇ ਹਾਂ ਪਿੰਡ ਦਾਦੂਵਾਲ ਵਿੱਚ। ਪਿੰਡ ਦਾਦੂਵਾਲ ਦੇ ਵਿੱਚ ਜਿੱਥੇ ਕਿ ਫੌਜੀ ਸਿੰਘ ਜੀ ਕੂਨਰ, ਫੌਜੀ ਸਿੰਘ ਜੀ ਕੂਨਰ, ਉਹਨਾਂ ਦੇ ਨਾਲ ਚਮਨ ਲਾਲ ਜੀ ਨੰਬਰਦਾਰ, ਉਹਨਾਂ ਦੇ ਨਾਲ ਮਨੋਹਰ ਸਿੰਘ ਜੀ NRI Daduwal ਤੋਂ, ਇਹ ਪਰਿਵਾਰਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ। 1 ਲੱਖ ਰੁਪਈਆ 50 ਪਰਿਵਾਰਾਂ ਨੂੰ ਇਹ ਕੈਸ਼ ਦੇਣ ਜਾ ਰਹੇ ਨੇ। ਅਸੀਂ ਬਹੁਤ ਬਹੁਤ ਏਕਤਾ ਲਹਿਰ ਦੀ ਟੀਮ ਵੱਲੋਂ ਵੀ ਧੰਨਵਾਦ ਕਰਦੇ ਹਾਂ, ਪਿੰਡ ਦਾਦੂਵਾਲ ਵਾਲਿਆਂ ਦੇ ਵਸਿੰਦਿਆਂ ਵੱਲੋਂ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੀ ਬਿਮਾਰੀ ਆ, ਇਹ ਵਾਇਰਸ ਆ, ਇਹ ਵਾਇਰਸ ਬਹੁਤ ਫੈਲਿਆ, ਜਿਹਨੇ ਵਿਸ਼ਵ ਦੇ ਵਿੱਚ ਤਰਾਹੀ ਤਰਾਹੀ ਮਚਾਈ ਹੋਈ ਆ। ਇਸ ਵੇਲੇ ਜਿਹੜੇ ਪਿੰਡਾਂ ਪਿੰਡਾਂ ਦੇ ਵਿੱਚ ਮੇਰੇ ਵੀਰ ਛਬੀਲਾਂ ਲਾਉਂਦੇ ਨੇ, ਮੇਲੇ ਕਰਾਉਂਦੇ ਨੇ NRI ਵੀਰ, ਉਹਨਾਂ ਵੀਰਾਂ ਦੇ ਵਿੱਚੋਂ ਇੱਕ ਵੀਰ ਅੱਜ ਜਿਹੜੇ ਸਾਡੇ ਨਾਲ ਮੌਜੂਦ ਨੇ, ਫੌਜੀ ਸਿੰਘ ਕੂਨਰ, ਜਿਨ੍ਹਾਂ ਨੇ 1 ਲੱਖ ਰੁਪਏ ਦੀ ਮਦਦ ਦੇ ਨਾਲ ਇਸ ਪਿੰਡ ਨੂੰ, ਇਸ ਪਿੰਡ ਦੇ ਜ਼ਰੂਰਤਮੰਦ ਲੋਕਾਂ ਨੂੰ ਸਹਾਰਾ ਦਿੱਤਾ ਆ। ਆਓ ਤੁਹਾਨੂੰ ਮਿਲਾਉਂਦੇ ਆ ਇਸ ਵੀਰ ਦੇ ਨਾਲ ਜਿਨ੍ਹਾਂ ਨੇ ਮਦਦ ਕੀਤੀ ਆ। ਮੇਰਾ ਮਤਲਬ ਹੈ ਫੌਜੀ ਸਿੰਘ ਜੀ ਕੂਨਰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਨਾਂ ਸਰ ਜੀ ਤੁਹਾਡਾ ਜੀ?
ਮੇਰਾ ਨਾਮ ਫੌਜੀ ਸਿੰਘ ਕੂਨਰ ਹੈ ਜੀ।
ਸਰ ਜੀ, ਜਿਹੜੀ ਇਹ ਵਿਸ਼ਵ ਭਰ ਦੇ ਵਿੱਚ ਮਹਾਮਾਰੀ ਫੈਲੀ ਆ, ਬਹੁਤ ਹੀ ਜ਼ਿਆਦਾ ਫੈਲੀ ਆ, ਉਹਦੇ ਵਿੱਚ NRI ਵੀਰਾਂ ਦਾ ਬਹੁਤ ਸਹਿਯੋਗ ਆ।
ਹਾਂਜੀ।
ਜਿਨ੍ਹਾਂ ਦੇ ਵਿੱਚ ਤੁਸੀਂ ਵੀ ਗਿਣੇ ਜਾਂਦੇ ਹੋ। ਤੁਸੀਂ ਅੱਜ ਪਿੰਡ ਦਾਦੂਵਾਲ ਦੇ ਵਿੱਚ ਤਕਰੀਬਨ 1 ਲੱਖ ਰੁਪਈਆ ਵੰਡ ਰਹੇ ਹੋ।
ਹਾਂਜੀ।
ਇਸ ਦੇ ਬਾਰੇ ਕੀ ਵਿਚਾਰ ਹੈ ਜੀ?
ਇਹ ਜੀ ਜਿਹੜਾ 1 ਲੱਖ ਰੁਪਈਆ ਆ, ਇਹ ਤਲਵਿੰਦਰ ਸਿੰਘ ਬਿੱਟੂ Son of Puran Singh, master Puran Singh, late master Puran Singh ਦਾ ਮੁੰਡਾ।
ਜੀ। ਜੀ।
ਇਹ ਉਹਨੇ ਸਾਨੂੰ ਸੇਵਾ ਲਾਈ ਆ ਇਹ।
ਜੀ।
ਤਾਂ ਅਸੀਂ ਆਪਣਾ ਸੇਵਾ ਕਰ ਰਹੇ ਹਾਂ ਬਸ, ਉਹਨਾਂ ਵੱਲੋਂ ਆਏ।
ਜੀ, ਜੀ, ਜੀ।
ਇਹ ਸਾਰਾ 1 ਲੱਖ ਰੁਪਈਆ ਉਹਨਾਂ ਨੇ ਭੇਜਿਆ ਹੈਗਾ।
ਇਹ 1 ਲੱਖ ਰੁਪਈਆ ਜਿਹੜਾ ਕਿੰਨੇ ਪਰਿਵਾਰਾਂ ਨੂੰ ਤੁਸੀਂ ਵੰਡ ਰਹੇ ਹੋ?
ਅਸੀਂ ਤਕਰੀਬਨ 50 ਕੁ ਪਰਿਵਾਰਾਂ ਦੇ ਹਾਂਜੀ, ਨਜ਼ਦੀਕ ਚੱਲ ਰਿਹਾ ਇਹਦਾ ਐਵਰੇਜ।
ਜੀ।
ਤੇ ਕਈਆਂ ਨੂੰ ਵੱਧ ਆ, ਕਈਆਂ ਨੂੰ ਘੱਟ ਵੀ, ਜੇ ਲੋੜਵੰਦਾਂ ਦੇ ਹਿਸਾਬ ਨਾਲ ਦਿੱਤੇ ਗਏ ਆ ਇਹ।
ਲੋੜਵੰਦਾਂ ਦੇ ਹਿਸਾਬ ਨਾਲ ਵੰਡ ਰਹੇ ਹੋ ਤੁਸੀਂ।
ਹਾਂਜੀ, ਹਾਂਜੀ, ਹਾਂਜੀ।
ਇਹ ਤੁਹਾਡੀ ਪਹਿਲੀ ਸ਼ੁਰੂਆਤ ਆ ਜੀ?
ਇਸ ਕੰਮ ਦੇ ਵਿੱਚ ਇਹ ਪਹਿਲੀ ਬਾਤ ਆ।
ਜੀ।
ਤੇ ਬਾਕੀ ਹੋਰ ਜਿਹੜੇ ਪਿੰਡ ਦੇ ਬਾਕੀ ਕੰਮ ਚੱਲ ਰਹੇ ਆ, ਸੀਵਰੇਜ ਪੈ ਰਿਹਾ ਹੈਗਾ।
ਜੀ।
ਸਾਰੇ ਪਾਸੇ ਤੁਹਾਨੂੰ ਉਹ ਵੀ ਦਿਖਾ ਲਵਾਂਗੇ।
ਜੀ।
ਤੇ ਆਲੇ ਦੁਆਲੇ ਸਾਰੇ ਫਿਰਨੀ ਤੇ ਸੀਵਰੇਜ ਪੈ ਗਿਆ।
ਜੀ।
ਤੇ ਕੁਛ ਕੰਮ ਚੱਲਦਾ ਵੀ ਆ ਜੀ।
ਜੀ, ਤੋ ਇਹ ਸਨ ਸਾਡੇ ਨਾਲ ਫੌਜੀ ਸਿੰਘ ਜੀ ਓਨਰ, ਜਿਨ੍ਹਾਂ ਨੇ ਦੱਸਿਆ ਕਿ 1 ਲੱਖ ਰੁਪਏ ਦੀ ਮਦਦ ਇਹਨਾਂ ਦੇ ਸਹਿਯੋਗ ਨਾਲ ਲੱਖ ਰੁਪਏ ਦੀ ਮਦਦ ਪਿੰਡ ਵਾਸੀਆਂ ਨੂੰ ਮਿਲ ਰਹੀ ਆ। ਮੇਰੇ ਹੋਰ ਵੀ ਨਾਲ ਮੌਜੂਦ ਨੇ ਚਮਨ ਲਾਲ ਜੀ, ਇਹਨਾਂ ਨਾਲ ਗੱਲ ਕਰਦੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ ਜੀ ਤੁਹਾਡਾ?
ਚਮਨ ਲਾਲ ਨੰਬਰਦਾਰ, ਐਜ ਏ ਸੇਵਾਦਾਰ ਸਰਪੰਚ ਜੀ ਦਾਦੂਵਾਲ ਤੋਂ।
ਜੀ, ਕੀ ਤੁਸੀਂ ਸੇਵਾ ਨਿਭਾ ਰਹੇ ਹੋ ਅੱਜ ਦੇ ਦਿਨ ਜੋ ਇੱਥੇ ਪਹੁੰਚੇ?
ਸਭ ਤੋਂ ਪਹਿਲਾਂ ਜੀ ਮੈਂ ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ NRI ਵੀਰਾਂ ਦਾ ਬਹੁਤ thanks ਕਰਨਾ ਚਾਹੁੰਦਾ, ਜਿਹੜੀ ਕਿ ਅੱਜ 1 ਲੱਖ ਦੀ ਜਿਹੜੀ ਕੰਪਨਸੇਸ਼ਨ ਹੈ ਇਸ ਕੋਵਿਡ-19 ਦੇ ਸੰਬੰਧ ਦੇ ਵਿੱਚ, ਕਿਉਂਕਿ ਆਪਾਂ ਨੂੰ ਪਤਾ ਕਿ ਵਿਸ਼ਵ ਦੇ ਭਰ ਵਿੱਚ ਮਹਾਮਾਰੀ ਜਿਹੜੀ ਬਿਮਾਰੀ ਆ, ਤੇ ਉਹਨੂੰ ਸੰਬੰਧ ਵਿੱਚ ਰੱਖਦਿਆਂ ਇਹ ਜਿਹੜੀ ਅੱਜ ਕੰਪਨਸੇਸ਼ਨ ਦਿੱਤੀ ਗਈ ਆ ਦਾਦੂਵਾਲ ਦੇ ਵਿੱਚ।
ਜੀ। ਜੀ।
ਇਸ ਤੋਂ ਪਹਿਲਾਂ ਵੀ ਜਿਹੜੀ ਅਸੀਂ ਤਕਰੀਬਨ ਲੱਖ 1.5 ਲੱਖ ਦੀ ਹਰਮੇਲ ਸਿੰਘ ਬਾਸੀ USA, ਉਹਨਾਂ ਨੇ ਸਾਨੂੰ ਪਿੰਡ ਦੇ ਵਿੱਚ ਰਾਸ਼ਨ ਕਾਫੀ ਵੰਡਿਆ ਗਿਆ।
ਜੀ। ਜੀ। ਜੀ।
ਉਸ ਤੋਂ ਬਾਅਦ ਸਾਡੇ ਇੱਕ ਹੋਰ ਵੀਰ ਸੀ ਤੇਜਾ ਸਿੰਘ ਜੀ, ਤੇ ਉਹਨਾਂ ਨੇ ਵੀ ਲੱਖ 1.5 ਲੱਖ ਦਾ ਰਾਸ਼ਨ ਜਿਹੜਾ ਸਾਡੇ ਦਾਦੂਵਾਲ ਦੇ ਵਿੱਚ ਗਰੀਬ ਪਰਿਵਾਰਾਂ ਨੂੰ ਵੰਡਿਆ ਗਿਆ।
ਜੀ।
ਔਰ ਪੰਜਾਬ ਸਰਕਾਰ ਵੱਲੋਂ ਵੀ 150 ਦੇ ਕਰੀਬ ਪੈਕਟ MLA Sardar Pargat Singh ji ਨੇ ਸਾਨੂੰ ਦਿੱਤਾ ਸੀ, ਉਹ ਵੀ ਅਸੀਂ ਗਰੀਬਾਂ ਦੇ ਵਿੱਚ ਜਿਹੜਾ ਹੈ ਕਿ ਵੰਡਿਆ ਗਿਆ।
ਜੀ।
ਤੇ ਸੈਂਟਰ ਵੱਲੋਂ ਵੀ ਜਿਹੜੀ ਕਣਕ ਹੈ ਉਹ ਗਰੀਬ ਪਰਿਵਾਰਾਂ ਨੂੰ ਹੁਣ ਤੱਕ ਵੰਡੀ ਗਈ ਹੈ।
ਜੀ ਸਰ, ਜਿਹੜੀ ਅੱਜ ਤੁਸੀਂ ਮਦਦ ਕਰ ਰਹੇ ਹੋ ਕੈਸ਼ ਦੇ ਤੌਰ ਤੇ, ਇਹ ਬਹੁਤ ਵਧੀਆ ਉਪਰਾਲਾ, ਕੈਸ਼ ਦੇ ਤੌਰ ਤੇ ਜਿਹੜੀ ਮਦਦ ਕਰ ਰਹੇ ਹੋ ਉਹ ਸਹੀ ਬੰਦਿਆਂ ਨੂੰ ਜਾ ਰਹੀ ਹੈ ਜੀ?
ਜੀ, ਬਿਲਕੁਲ ਸਰ, ਕਿਉਂਕਿ ਅੱਗੇ ਰਾਸ਼ਨ ਦੀ ਗੱਲ ਸੀ ਕਿ ਆਪਾਂ ਨੂੰ ਰੋਟੀ ਖਾਣੀ ਜ਼ਰੂਰੀ ਸੀਗੀ ਤੇ ਆਪਾਂ ਉਸ ਤਰੀਕੇ ਦੇ ਨਾਲ ਆਪਾਂ ਮਦਦ ਕੀਤੀ, ਤੇ ਕਿਉਂਕਿ ਰੋਟੀ ਖਾਣੀ ਅਲੱਗ ਚੀਜ਼ ਹੈ, ਘਰਾਂ ਦੀਆਂ ਹੋਰ ਵੀ ਬੜੀ ਨੈਸੈਸਿਟੀ ਹੈਗੀਆਂ, ਕਿਉਂਕਿ ਕਈ ਬੰਦੇ ਬਿਮਾਰ ਹੈ ਜਾਂ ਹੋਰ ਘਰ ਦੀਆਂ ਜ਼ਰੂਰਤਾਂ ਨਹੀਂ ਪੂਰੀਆਂ ਹੋ ਸਕਦੀਆਂ। ਇਸ ਕਰਕੇ ਇਹ ਜਿਹੜਾ ਹੁਣ ਲੱਖ ਰੁਪਈਆ ਸਾਨੂੰ ਆਇਆ ਸੀ, ਇਸ ਕਰਕੇ ਹੀ ਉਹ ਕੈਸ਼ ਦਿੱਤਾ ਗਿਆ ਕਿ ਇਹ ਜਿਹੜੀਆਂ ਘਰਾਂ ਦੀਆਂ ਹੋਰ ਜ਼ਰੂਰਤਾਂ ਉਹ ਵੀ ਪੂਰੀਆਂ ਕਰ ਸਕਣ।
ਇਸ ਤੋਂ ਇਲਾਵਾ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਇਸ ਤੋਂ ਜਿਸ ਤਰੀਕੇ ਨਾਲ ਵੰਸ ਅਗੇਨ ਇੱਕ ਵਾਰੀ ਫੇਰ ਸਾਰੇ NRIਆਂ ਦਾ ਸਾਡਾ ਦਾ ਬਹੁਤ ਧੰਨਵਾਦ ਹੈ, ਕਿਉਂਕਿ ਦਾਦੂਵਾਲ ਦੇ ਜਿੰਨੀ ਵੀ ਸਾਡੇ NRI ਵੀਰ ਹੈ ਉਹ ਵੱਧ ਚੜ੍ਹ ਕੇ ਇਸ ਬਿਮਾਰੀ ਦੇ ਵਿੱਚ ਹਿੱਸਾ ਲਿਆ ਆ। ਤੇ ਔਰ ਅੱਗੇ ਜਿਹੜੇ ਹੋਰ ਵੀ NRI ਵੀਰ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਕਿ ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਬਹੁਤ ਵੱਡਾ ਸਹਿਯੋਗ ਪਾਇਆ।
ਜੀ।
ਉਹ ਮੈਂ ਤੁਹਾਨੂੰ ਦੱਸਣਾ ਵੀ ਚਾਹੁੰਦਾ ਤੁਹਾਡੇ ਚੈਨਲ ਦੇ ਰਾਹੀਂ, ਜਿੱਥੇ ਇਹ ਤਾਂ ਬਹੁਤ ਛੋਟੀ ਜਿਹੀ ਸਮਝਦਾ ਕਿ ਕੰਪਨਸੇਸ਼ਨ ਹੈਗੀ ਆ।
ਜੀ।
ਸਾਡੇ ਪਿੰਡ ਦੇ ਵਿੱਚ ਇੱਕ ਸਾਲ ਸਵਾ ਕੁ ਸਾਲ ਹੋ ਗਿਆ ਪੰਚਾਇਤ ਬਣੀ ਨੂੰ, ਤੇ ਲਗਭਗ 1 ਕਰੋੜ 25 ਲੱਖ ਰੁਪਈਆ ਉਹ ਤਕਰੀਬਨ ਲੱਗ ਚੁੱਕਿਆ ਜੀ।
ਜੀ।
ਤੇ ਅਸੀਂ ਦਿਖਾਵਾਂਗੇ ਵੀ ਤੁਹਾਨੂੰ, ਕਿਉਂਕਿ ਉਹਦੇ ਵਿੱਚ ਲਗਭਗ 80 ਤੋਂ 90 ਲੱਖ ਰੁਪਈਆ ਜਿਹੜਾ ਆ ਉਹ NRI ਵੀਰਾਂ ਦਾ ਆ।
ਜੀ। ਜੀ, ਉਹ NRI ਵੀਰਾਂ ਦਾ, ਇਹਨਾਂ ਦਾ ਕਹਿਣਾ ਸੀ NRI ਵੀਰ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਸਾਡੇ ਨਾਲ ਹੋਰ ਨੇ ਮਨੋਹਰ ਸਿੰਘ ਜੀ, NRI Daduwal ਤੋਂ, ਉਹਨਾਂ ਨੂੰ ਮਿਲਦੇ ਆ, ਤੁਹਾਨੂੰ ਮਿਲਾਉਂਦੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ ਜੀ ਤੁਹਾਡਾ?
ਮਨੋਹਰ ਸਿੰਘ ਵਾਸੀ।
ਮਨੋਹਰ ਸਿੰਘ ਜੀ, ਦਾਦੂਵਾਲ ਤੋਂ ਇੱਥੋਂ ਜੀ ਵਾਸੀ, ਕਿੱਥੋਂ ਜੀ? ਬਾਹਰ ਤੋਂ?
ਨਹੀਂ, ਦਾਦੂਵਾਲ।
ਦਾਦੂਵਾਲ ਤੋਂ ਜੀ। ਜੀ, ਤੇ ਕੀ ਅੱਜ ਹੈਲਪ ਕਰ ਰਹੇ ਹੋ ਜਿਹੜੀ ਤੁਸੀਂ ਅੱਜ?
ਬਸ ਨਾਲ ਸਾਡੇ ਜਿੱਦਾਂ NRI ਵੀਰ ਆ ਜਿਹੜੇ, ਜਿੱਦਾਂ ਸਮਝ ਲਓ ਕਮੇਟੀ ਬਣੀ ਆ, ਉਹਨਾਂ ਦੇ ਮੋਹਰੀ ਆ ਸਰਦਾਰ ਫੌਜੀ ਸਿੰਘ ਜੀ।
ਜੀ।
ਅਸੀਂ ਇਹਨਾਂ ਦੇ ਨਾਲ ਰਲ ਮਿਲ ਕੇ ਸਹਿਯੋਗ ਕਰਦੇ ਆ। ਇਹ ਸਭ ਤੋਂ ਵੱਧ ਚੜ੍ਹ ਕੇ ਮੋਹਰੇ ਹੋ ਕੇ ਸੇਵਾ ਕਰਦੇ ਆ।
ਜੀ।
ਅੱਗੇ ਵਾਸਤੇ ਵੀ ਜੇ ਕੋਈ ਕੰਮ ਕਰਨਾ ਹੋਵੇ, ਅਸੀਂ ਇਹਨਾਂ ਦੇ ਨਾਲ ਆ।
ਜੀ, ਕਮੇਟੀ ਦੇ ਕਿਹੜੇ ਕਿਹੜੇ ਮੈਂਬਰ, ਤੁਸੀਂ ਨਾਂ ਦੱਸ ਦਿਓ ਸਾਨੂੰ।
ਕਮੇਟੀ ਦੇ ਮੈਂਬਰ ਨਹੀਂ ਜੀ, ਜਿੱਦਾਂ ਉਹਦੇ ਬੰਦਿਆਂ ਨੇ ਬੈਠ ਕੇ ਇਹਨਾਂ ਨੂੰ ਮੋਹਰੇ ਲਾਇਆ ਸੀ।
ਜੀ।
ਜੋ ਵੀ ਕੰਮ ਇਹ ਕਰਦੇ ਅਸੀਂ ਸਹਿਯੋਗ ਕਰਦੇ ਹਾਂ।
ਇਹ ਅੱਗੇ ਤੋਂ ਵੀ ਸਹਿਯੋਗ ਇਦਾਂ ਦਾ ਤੇ ਤੁਹਾਡੇ ਪਿੰਡ 'ਚ ਤੁਸੀਂ ਚਾਹੁੰਦੇ ਹੋ ਕੋਈ ਭੁੱਖਾ ਨਾ ਰਵੇ ਯਾਨੀ ਕਿ?
ਅੱਗੇ ਤੋਂ ਵੀ ਇਸੇ ਤਰ੍ਹਾਂ ਕਰਾਂਗੇ ਜੀ। ਬਿਲਕੁਲ ਜੀ, ਜਿਹੜਾ ਗਰੀਬ ਬੰਦਾ ਆ, ਸਹੀ ਜਦ ਤੱਕ ਮਦਦ ਪਹੁੰਚਣੀ ਆ, ਪਹੁੰਚਣੀ ਚਾਹੀਦੀ ਆ।
ਹਾਂ।
ਜਿਹੜਾ ਕੋਈ ਪਿੰਡ ਦਾ ਕੰਮ ਆ ਸਹੀ, ਉਹ ਹੋਣਾ ਚਾਹੀਦਾ।
ਪਿੰਡ ਦਾ ਕੰਮ ਆ ਜਿਹੜਾ ਉਹ ਸਹੀ ਹੋਣਾ ਚਾਹੀਦਾ, ਜਿਹਨਾਂ ਜ਼ਰੂਰਤਮੰਦਾਂ ਤੱਕ ਲੋੜ ਆ ਉਹਨਾਂ ਤੱਕ ਪਹੁੰਚਣਾ ਚਾਹੀਦਾ। ਹੋਰ ਵੀ ਵੀਰ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਤੁਹਾਨੂੰ। ਇੱਕ ਭੈਣ ਜੀ ਸਾਡੇ ਨਾਲ ਨੇ, ਉਹਨਾਂ ਦੇ ਹੱਥ ਇੱਕ ਲਿਫਾਫੇ ਤੁਸੀਂ ਦੇਖ ਰਹੇ ਹੋ ਜਿਨ੍ਹਾਂ ਦੇ ਨਾਂ ਲਿਖੇ ਨੇ, ਉਹਨਾਂ ਨੂੰ ਵੀ ਮਿਲਾਉਂਦੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਭੈਣ ਜੀ ਤੁਹਾਡਾ?
ਮੇਰਾ ਨਾਮ ਹੈਗਾ ਗੁਰਦੀਸ਼ ਕੌਰ।
ਜੀ ਭੈਣ ਜੀ, ਕੀ ਉਪਰਾਲਾ ਕਰ ਰਹੇ ਹੋ ਤੁਸੀਂ?
ਅਸੀਂ ਬਸ ਮੈਂ ਆਂਗਣਵਾੜੀ ਵਰਕਰ ਹਾਂ, ਜਿੱਦਾਂ ਮੈਨੂੰ ਕਿਹਾ ਗਿਆ ਸੀਗਾ ਕਿ ਜਿਹੜੇ ਪਿੰਡ ਦੇ ਵਿੱਚ ਲੋੜਵੰਦ ਆ ਉਹਨਾਂ ਦੇ ਨਾਂ ਦੱਸੇ ਜਾਣ।
ਜੀ।
ਸੋ ਮੈਂ ਇਹੀ ਹੈਲਪ ਕੀਤੀ ਆ, ਮੈਂ ਉਹਨਾਂ ਦੇ ਨਾਮ ਦੱਸ ਕੇ ਜਿਨ੍ਹਾਂ ਨੂੰ ਜ਼ਿਆਦਾ ਲੋੜ ਆ ਤੇ ਉਹ ਉਹਨਾਂ ਦੀ ਲਿਸਟ ਬਣਾ ਕੇ ਦਿੱਤੀ।
ਜੀ।
ਤਾਂ ਜਿੱਦਾਂ ਵਿਡੋ ਆ ਪਿੰਡ ਦੇ ਵਿੱਚ ਜਿਹੜੀਆਂ, ਜਿਨ੍ਹਾਂ ਦੇ ਬੱਚੇ ਛੋਟੇ ਆ, ਉਹ ਬਾਹਰ ਕੰਮ ਨਹੀਂ ਕਰ ਸਕਦੀਆਂ, ਉਹਨਾਂ ਨੂੰ ਪ੍ਰਾਇਓਰਟੀ ਦਿੱਤੀ ਹੈ ਜਿੱਦਾਂ।
ਜੀ।
ਤਾਂ ਉਹਨਾਂ ਦੀ ਅਸੀਂ ਨਾਲ ਇਹਨਾਂ ਦੇ ਜਿੱਦਾਂ ਹੈਲਪ ਕਰ ਰਹੇ ਹਾਂ।
ਤਾਂ ਬਹੁਤ ਵਧੀਆ ਉਪਰਾਲਾ ਜੋ ਹੈਲਪ ਕਰ ਰਿਹਾ। ਇੱਕ ਵੀਰ ਹੋਰ ਨਾਲ ਨੇ, ਉਹਨਾਂ ਨੂੰ ਵੀ ਮਿਲ ਲੈਂਦੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ ਜੀ ਤੁਹਾਡਾ?
ਮੇਰਾ ਨਾਮ ਸੋਨੀ ਕੂਨਰ ਹੈ ਜੀ।
ਜੀ।
ਤੇ ਮੈਂ NRI ਵੀਰਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਪਿੰਡ ਵਿੱਚ ਡਿਵੈਲਪਮੈਂਟ ਲਈ ਇੰਨਾ ਖਰਚਾ ਕਰ ਰਹੇ ਆ, ਤੇ ਬਿੱਟੂ ਭਾਈ ਦਾ ਵੀ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਮਹਾਮਾਰੀ ਦੇ ਦੌਰ ਵਿੱਚ ਲੋੜਵੰਦ ਪਰਿਵਾਰਾਂ ਦੀ ਜਿਹੜੀ ਮਦਦ ਕੀਤੀ ਆ, ਕਿਉਂਕਿ ਰਾਸ਼ਨ ਵੀ ਮਿਲ ਰਿਹਾ ਸੀ ਲੇਕਿਨ ਗਰੀਬ ਪਰਿਵਾਰਾਂ ਨੂੰ ਦਵਾਈ ਵਾਸਤੇ ਪੈਸੇ ਵਗੈਰਾ ਦੀ ਲੋੜ ਹੁੰਦੀ ਆ, ਤੇ ਉਹਨਾਂ ਨੇ ਇਹ ਕੈਸ਼ ਪੈਸੇ ਦੇ ਕੇ ਬਹੁਤ ਵਧੀਆ ਉਪਰਾਲਾ ਕੀਤਾ। ਤੇ ਸਾਰੇ ਵੀਰਾਂ ਨੂੰ ਅਪੀਲ ਹੈ ਗਾਹਾਂ ਵਾਸਤੇ ਵੀ ਪਿੰਡ ਦੇ ਵਾਸਤੇ ਇੱਦਾਂ ਸਹਿਯੋਗ ਦੇਣ। ਧੰਨਵਾਦ ਜੀ।
ਪਿੰਡ ਦੇ ਨਾਲ ਇਦਾਂ ਹੀ ਸਹਿਯੋਗ ਕਰਦੇ ਰਹਿਣ। ਸਹਿਯੋਗ ਮੇਰੇ ਵੀਰ ਬਲਦੇਵ ਬੱਬੂ ਜੀ, ਜਿਹੜੇ ਇੱਕ ਵਾਰ ਨਹੀਂ ਕਈ ਵਾਰ ਸਾਨੂੰ ਕਈ ਪਿੰਡਾਂ ਦੇ ਵਿੱਚ ਵੀ ਲੈ ਚੁੱਕੇ ਗਏ ਨੇ, ਕਈਆਂ ਜਗ੍ਹਾ ਤੇ ਲੈ ਕੇ ਗਏ ਨੇ। ਇਹਨਾਂ ਦੇ ਵਾਈਫ MC ਨੇ ਅਤੇ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ। NRI ਵੀਰਾਂ ਨੂੰ ਖੁਦ ਮਿਲ ਕੇ ਲੋਕਾਂ ਦੀ ਹੈਲਪ ਕਰ ਰਹੇ ਨੇ। ਉਹਨਾਂ ਨੂੰ ਵੀ ਤੁਹਾਨੂੰ ਮਿਲਾਉਂਦੇ ਆ ਇੱਕ ਵਾਰ ਫੇਰ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਸਰ ਜੀ, ਕੀ ਨਾਮ ਜੀ?
ਬਲਦੇਵ ਬੱਬੂ ਜੀ, ਪ੍ਰਧਾਨ BJP ਮੰਡਲ ਨਕੋਦਰ।
ਸਰ, ਸਾਡੀ ਏਕਤਾ ਲਹਿਰ ਟੀਮ ਨੂੰ ਅੱਜ ਤੁਸੀਂ ਬਹੁਤ ਵਧੀਆ ਉਪਰਾਲਾ ਕਰਾਇਆ ਜੀ, ਜਿੱਥੇ ਲੈ ਕੇ ਆਏ ਆ ਪਿੰਡ ਦਾਦੂਵਾਲ ਦੇ ਵਿੱਚ। ਇਹ ਤੋਂ ਅਸੀਂ ਕਿਸ ਤਰ੍ਹਾਂ, ਕਿੱਦਾਂ ਕੰਟੈਕਟ ਹੋਇਆ ਤੁਹਾਡਾ?
ਇਹ ਤਾਂ ਬਹੁਤ ਵਧੀਆ ਗੱਲ ਹੈ ਜੀ। NRI ਜਿਹੜੇ ਸਾਡੇ ਆ, ਜਿਹੜਾ ਸਾਡਾ ਪੰਜਾਬ ਆ, ਉਹ NRI ਵੀਰਾਂ ਦੇ ਸਹਿਯੋਗ ਦੇ ਨਾਲ ਹੀ ਹਮੇਸ਼ਾ ਚੱਲਦਾ। ਕਿਉਂਕਿ ਜਦੋਂ ਕਦੇ ਵੀ ਪੰਜਾਬ ਦੇ ਉੱਤੇ ਕੋਈ ਵੀ ਵਿਪਤਾ ਪਈ ਆ ਜਾਂ ਕੋਈ ਵੀ ਸੰਕਟ ਦੀ ਘੜੀ ਆਈ ਆ, ਉਹਨੂੰ NRI ਵੀਰਾਂ ਨੇ ਆਪਣਾ ਪੂਰਾ ਪੂਰਾ ਸਹਿਯੋਗ ਦਿੱਤਾ। ਭਾਵੇਂ ਉਹ ਵਿਦੇਸ਼ਾਂ ਵਿੱਚ ਵਸਦੇ ਆ, ਪਰ ਉਹਨਾਂ ਦਾ ਦਿਲ ਜਿਹੜਾ ਹਮੇਸ਼ਾ ਪੰਜਾਬ ਦੇ ਵਿੱਚ ਰਹਿੰਦਾ। ਅੱਜ ਵੀ ਉਸੇ ਕੜੀ ਦੇ ਅਧੀਨ ਸਾਡੇ ਗੁਰਦਾਵਰ ਸਿੰਘ ਜੀ ਬੜੈਚ ਨਕੋਦਰ ਤੋਂ NRI ਨੇ, ਉਹਨਾਂ ਨੇ ਮੈਨੂੰ ਕਿਹਾ ਕਿ ਇੱਕ ਦਾਦੂਵਾਲ ਦੇ ਵਿੱਚ ਇੱਕ ਅਨੋਖੀ ਤਰ੍ਹਾਂ ਦੀ ਜਿਹੜੀ ਪਹਿਲ ਕੀਤੀ ਜਾ ਰਹੀ ਆ, ਕਿਉਂਕਿ ਜਿੱਥੇ ਸਾਰੀ ਕਰੋਨਾ ਮਹਾਮਾਰੀ ਦੇ ਵਿੱਚ ਲੋਕ ਰਾਸ਼ਨ ਵੰਡ ਰਹੇ ਆ ਜਾਂ ਕੋਈ ਹੋਰ ਮਦਦ ਕਰ ਰਹੇ ਆ, ਇੱਕ ਪੈਸੇ ਦੀ ਆਰਥਿਕ ਮਦਦ ਬਹੁਤ ਜ਼ਰੂਰੀ ਸੀ। ਇਹ ਸਾਡੇ NRI ਵੀਰ ਜਿਹੜੇ ਇੱਥੇ ਦਾਦੂਵਾਲ ਪਿੰਡ ਤੋਂ ਆ, ਫੌਜੀ ਸਿੰਘ ਜੀ ਕੂਨਰ, ਇਹਨਾਂ ਦੇ ਸਹਿਯੋਗ ਦੇ ਨਾਲ ਤਲਵਿੰਦਰ ਸਿੰਘ ਬਿੱਟੂ ਜੋਹਲ ਜੀ ਜਿਨ੍ਹਾਂ ਨੇ ਇਹ ਰਕਮ ਭੇਜੀ ਆ, ਮੈਂ ਉਹਨਾਂ ਦਾ ਵੀ ਆਪਣੇ ਵੱਲੋਂ ਖਾਸ ਤੌਰ ਤੇ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਕਿਉਂਕਿ ਜਿੱਥੇ ਪੈਸੇ ਦੇ ਨਾਲ ਜਿਹੜੀ ਕਮੀ ਪੂਰੀ ਹੋ ਸਕਦੀ ਆ, ਉਹ ਰਾਸ਼ਨ ਜਾਂ ਹੋਰ ਚੀਜ਼ਾਂ ਦੇ ਨਾਲ ਨਹੀਂ ਹੋ ਸਕਦੀ। ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਮੈਂ ਸਾਰੇ ਹੀ ਦਾਦੂਵਾਲ ਪਿੰਡ ਦਾ ਸਰਪੰਚ ਸਾਹਿਬ ਦਾ, ਕੂਨਰ ਸਾਹਿਬ ਦਾ, ਇਹਨਾਂ ਦੇ ਸਾਥੀ ਜਿੰਨੇ ਵੀ NRI ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਵੱਲੋਂ ਵੀ ਕਿ ਇਹ ਬਹੁਤ ਵੱਡਾ ਉਪਰਾਲਾ ਆ, ਇਹਦੀ ਜਿਹੜੀ ਮਿਸਾਲ ਕਿਤੇ ਵੀ ਨਹੀਂ ਮਿਲਦੀ।
ਇਹ ਸੀ ਬਲਦੇਵ ਬੱਬੂ ਜੀ, 1 ਲੱਖ ਰੁਪਏ ਦੀ ਜੋ ਮਦਦ ਆ ਮੇਰੇ ਨਾਲ ਨੇ ਉਹ ਸਾਰੇ ਇਸ ਪਿੰਡ ਵੱਲੋਂ। ਮੈਂ ਇੱਕ ਏਕਤਾ ਲਹਿਰ ਵੱਲੋਂ ਇੱਕ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਆ, ਇਹਨਾਂ ਦਿਨਾਂ ਦੇ ਵਿੱਚ ਆਪਾਂ ਛਬੀਲਾਂ ਲਾਈ ਦੀਆਂ, ਲੰਗਰ ਲਾਈਦੇ ਆ, NRI ਵੀਰ ਮਦਦ ਕਰਦੇ ਨੇ। ਛੱਡ ਦਿਓ ਛਬੀਲਾਂ ਲਾਉਣੀਆਂ, ਲੰਗਰ ਲਾਉਣੇ ਛੱਡ ਦਿਓ, ਇਹਨਾਂ ਵੀਰਾਂ ਦੇ ਘਰ ਰਾਸ਼ਨ ਪਹੁੰਚਾਓ ਜਿਨ੍ਹਾਂ ਨੂੰ ਜ਼ਰੂਰਤ ਆ। ਜਿਸ ਤਰ੍ਹਾਂ ਕਿ ਪਹਿਲ ਕੀਤੀ ਅੱਜ ਮੇਰੇ ਪਿੱਛੇ ਵੀਰ ਖੜੇ ਜਿਹੜੇ NRI ਵੀਰ ਨੇ, ਇਹਨਾਂ ਨੇ ਇੱਕ ਪਹਿਲ ਕੀਤੀ ਆ ਕੈਸ਼ ਪੈਸੇ ਦੇ ਕੇ, ਕੈਸ਼ ਪੈਸੇ ਦੇ ਕੇ ਜਿਹੜਾ ਨੂੰ ਕਿਸੇ ਨੂੰ ਦਵਾਈਆਂ ਦੀ ਲੋੜ ਆ, ਪੈਸਿਆਂ ਤੋਂ ਬਗੈਰ ਦਵਾਈਆਂ ਨਹੀਂ ਮਿਲਦੀਆਂ, ਜਾਂ ਕਿਸੇ ਨੂੰ ਹੋਰ ਚੀਜ਼ ਦੀ ਲੋੜ ਆ, ਇਹ ਪਹਿਲੀ ਕੋਸ਼ਿਸ਼ ਜਿਹੜੀ ਪੈਸਿਆਂ ਨਾਲ ਕੀਤੀ ਗਈ ਆ। ਬੜੇ ਧੰਨਵਾਦੀ ਆ ਏਕਤਾ ਲਹਿਰ ਨਿਊਜ਼ ਵੱਲੋਂ ਵੀ। ਔਰ ਇਸੇ ਤਰ੍ਹਾਂ ਦੀਆਂ ਖਬਰਾਂ ਤੁਹਾਨੂੰ ਅਸੀਂ ਪਲ ਪਲ ਦਿਖਾਉਂਦੇ ਰਵਾਂਗੇ, ਦੇਖਦੇ ਰਹੋ ਏਕਤਾ ਲਹਿਰ ਨਿਊਜ਼ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਜੇ ਤੁਹਾਨੂੰ ਪਸੰਦ ਆਂਦਾ। ਨਵੀਂ ਤੋਂ ਨਵੀਂ ਖਬਰ ਤੁਹਾਨੂੰ ਦਿਖਾਲਾਂਗੇ। ਕੈਮਰਾਮੈਨ ਸੁਮਨ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, ਏਕਤਾ ਲਹਿਰ ਨਿਊਜ਼, ਨਕੋਦਰ।